The Punjab government, led by Chief Minister Bhagwant Singh Mann, is dedicated to protecting the interest of farmers and ensuring their well-being. By making special arrangements, the government has enabled farmers to sell their crops in markets without any difficulties.
ਇਸ ਵਾਰ ਅਸੀਂ ਬਹੁਤ ਸਖਤਾਈ ਕੀਤੀ ਹੈ। ਜਿਹੜਾ ਬਾਹਰੋਂ ਬਾਰਡਰ ਤੋਂ ਪਾਰ ਤੋਂ ਆਉਂਦਾ ਹੈ ਝੋਨਾ, ਜਿਹੜਾ ਕਿ ਐਮਐਸਪੀ ਤੋਂ ਬਿਨਾਂ ਖਰੀਦਿਆ ਜਾਂਦਾ, ਉੱਥੋਂ ਸਸਤਾ ਖਰੀਦ ਕੇ ਇੱਥੇ ਨਕਲੀ ਕਿਸਾਨਾਂ ਦੇ ਨਾਂ ਤੇ ਜਿਹੜਾ ਉਹਦੀਆਂ ਪਰਚੀਆਂ ਬਣਾ ਦਿੱਤੀਆਂ ਜਾਂਦੀਆਂ ਸੀ। ਖਾਸ ਤੌਰ ਤੇ ਉਧਰ ਹਰਿਆਣੇ ਵਾਲਾ ਬਾਰਡਰ ਤੇ ਰਾਜਸਥਾਨ ਵਾਲਾ ਬਾਰਡਰ ਤੇ ਇਧਰ ਤੁਹਾਡੇ ਜੰਮੂ ਵਾਲਾ, ਅਸੀਂ ਸਖਤਾਈ ਕੀਤੀ ਹੈ। ਸੋ ਇਸ ਵਾਰ ਇਸ ਤਰ੍ਹਾਂ ਦੀ ਕੋਈ ਸਾਨੂੰ ਸ਼ਿਕਾਇਤ ਨਹੀਂ ਮਿਲੀ ਕਿ ਬਾਹਰੋਂ ਆ ਗਿਆ। ਫਿਰ ਅਸੀਂ ਥੋੜਾ ਡਿਜੀਟਲ ਕੀਤਾ ਕਿ ਜਿਹੜੇ ਟਰੱਕ ਜਾਂਦੇ ਨੇ, ਉਹਨਾਂ ਦੇ ਪਾਸ ਡਿਜੀਟਲ ਨੇ, ਸ਼ੈਲਰ ਦੇ ਵਿੱਚ ਪਾਸ ਜਿਹੜਾ ਉਹੀ ਮੈਚ ਕਰਨਾ ਚਾਹੀਦਾ ਹੈ।
The four nodal procurement agencies PUNSUP, Pan Green, Markfed and Punjab Warehousing Corporation collaborated to ensure efficient crop procurement.
ਬੜੇ ਵਧੀਆ ਮਾਨ ਸਾਹਿਬ ਦੇ ਉਪਰਾਲਿਆਂ ਤੋਂ ਅਸੀਂ ਸਾਰੇ ਖੁਸ਼ ਹਾਂ, ਕਿਉਂਕਿ ਮੈਂ ਇੱਕ ਬਿਲਕੁਲ ਦਰਮਿਆਨੇ ਪਰਿਵਾਰ ਦੇ ਨਾਲ ਜੁੜਿਆ। ਸਾਡੀ ਖੇਤੀ ਕੋਈ ਬਾਹਲੀ ਵੱਡੀ ਤਾਂ ਨਹੀਂ ਹੈ, ਪਰ ਜਿੰਨੀ ਵੀ ਹੈ ਗੁਜ਼ਾਰੇ ਜੋਗੀ ਹੈਗੀ ਹੈ ਅਤੇ ਬੜਾ ਵਧੀਆ ਜਿਹੜਾ ਹੈਗਾ ਸਾਡੀਆਂ ਫਸਲਾਂ ਜਿਹੜੀਆਂ ਸਾਨੂੰ ਉਹਨਾਂ 'ਤੇ ਜੋ ਉਹਨਾਂ ਦਾ ਰੇਟ ਆ ਉਹ ਵੀ ਮਿਲ ਰਿਹਾ। ਸਾਡੀਆਂ ਫਸਲਾਂ ਜਿਹੜੀਆਂ ਹੈ ਉਹ ਟਾਈਮ 'ਤੇ ਚੱਕ ਹੋ ਰਹੀਆਂ ਨੇ, ਅਤੇ ਪਹਿਲਾਂ ਦੋ ਦੋ ਹਫ਼ਤੇ ਜਿਹੜੀਆਂ ਫਸਲਾਂ ਸੀਗੀਆਂ ਮੰਡੀਆਂ।